ਇਹਨਾਂ ਨੇ ਵੱਖਰੀ ਮੀਟਿੰਗ ਕੀਤੀ ਤੇ ਅਸਤੀਫੇ ਦੇ ਉੱਤੇ ਚਰਚਾ ਛਿੜ ਗਈ ਤੇ ਅੱਜ ਵੀ ਇੱਕ ਮੀਟਿੰਗ ਹੋਣ ਜਾ ਰਹੀ ਹੈ। Sukhbir Badal ਹੋਰਾਂ ਨੇ ਮੀਟਿੰਗ ਸੱਦ ਲਈ ਹੈ ਤੇ ਅੱਜ ਫੈਸਲਾ ਹੋ ਸਕਦਾ ਹੈ ਬਾਗੀ ਧੜੇ ਬਾਰੇ, ਜਿਨ੍ਹਾਂ ਨੇ ਕੱਲ ਵੱਖਰੀ ਆਪਣੀ ਜਾ ਕੇ ਜਿਹੜੀ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਵੀ ਇੱਕ ਫੈਸਲਾ ਕੀਤਾ ਕਿ ਅਸੀਂ Akali Dal ਬਚਾਓ ਲਹਿਰ ਦੀ ਸ਼ੁਰੂਆਤ ਕਰਾਂਗੇ।
77 'ਚ ਬਗਾਵਤ ਹੋਈ ਸੀ। ਉਸ ਤੋਂ ਬਾਅਦ ਜਦੋਂ ਇਹ ਬਰਨਾਲਾ ਸਾਹਿਬ ਸਰਕਾਰ ਬਣੀ ਆ, ਉਦੋਂ 27 MLA ਸੀ ਬਾਦਲ ਸਾਹਿਬ ਕੋਲੇ, ਬਾਦਲ ਧੜੇ ਦੇ 27 MLA ਉਦੋਂ ਵਾਪਸ ਲੈ ਕੇ ਉਹ ਸਰਕਾਰ ਤੋੜ ਗਏ ਸੀਗੇ।
ਹੂੰ ਹੂੰ
ਆਪਣੇ Akali Dal ਨਰੋਲ ਰੂਪ ਵਿੱਚ BJP ਦੇ ਸਮਰਥਨ ਨਾਲ 1997 ਵਿੱਚ ਬਾਦਲ ਸਾਹਿਬ ਸਰਕਾਰ ਬਣਾਈ। ਉਦੋਂ ਵੀ ਬਗਾਵਤ ਹੋਈ। ਗੁਰਚਰਨ ਸਿੰਘ ਟੌਹੜਾ ਨੇ ਕਹਿਤਾ ਕਿ ਤੁਸੀਂ ਜੀ ਬਾਦਲ ਸਾਹਿਬ, ਤੁਸੀਂ ਕੋਈ ਕਾਰਜਕਾਰੀ ਬਣਾ ਲਓ ਪ੍ਰਧਾਨ, ਤੇ ਕਿਉਂਕਿ ਬਾਦਲ ਸਾਹਿਬ ਦੀ ਆਪਣੀ ਪ੍ਰਾਪਰਟੀ ਸੀ ਇਹ ਜਿਹੜਾ Shiromani Akali Dal ਹੈਗਾ, ਤੇ ਉਹਨੇ ਉਹ ਇਹੋ ਜਿਹੀ ਲਹਿਰ ਚਲਾਈ ਕਿ ਟੌਹੜਾ ਸਾਹਿਬ ਪਰਾਂ ਅਲੱਗ ਥਲੱਗ ਹੋ ਗਏ।
ਹੂੰ
ਬਠਿੰਡੇ ਵਿੱਚ ਵਿਸ਼ੇਸ਼ ਕਰਕੇ Sukhbir Badal ਦੇ ਉੱਪਰ ਇਹ ਦੋਸ਼ ਆ, ਹੁਣ ਉਹ ਜਵਾਬ ਦੇਣਗੇ ਕਿ ਉਹਨਾਂ ਨੇ ਆਪਣੀ ਧਰਮ ਪਤਨੀ ਨੂੰ ਸਰਸੇ ਵਾਲਿਆਂ ਤੋਂ ਵੋਟਾਂ ਲੈ ਕੇ ਜਿਤਾਇਆ। ਕੱਲ ਦਾ ਦਿਨ Shiromani Akali Dal ਬਾਦਲ ਲਈ ਮੰਦਭਾਗਾ ਦਿਨ ਸੀਗਾ। ਕੱਲ ਚੰਡੀਗੜ੍ਹ ਵਿੱਚ ਮੀਟਿੰਗ ਚੱਲ ਰਹੀ ਆ, ਕਹਿੰਦੇ 113 ਹਲਕਾ ਇੰਚਾਰਜਾਂ ਦੇ ਵਿੱਚੋਂ 96 ਹਲਕਾ ਇੰਚਾਰਜ ਉੱਥੇ ਸੀ।
ਹੂੰ
Sukhbir Badal ਨੇ ਤਾਂ ਕਹਿੰਦੇ ਕਹਿਤਾ ਸੀਗਾ, ਚੀਮਾ ਸਾਹਿਬ ਕਹਿੰਦੇ ਆ, ਦਲਜੀਤ ਸਿੰਘ ਚੀਮਾ ਸਾਹਿਬ ਕਹਿੰਦੇ ਆ, Sukhbir Badal ਨੇ ਤਾਂ ਕਹਿਤਾ ਸੀਗਾ ਕਿ ਜੀ ਮੈਂ ਪ੍ਰਧਾਨਗੀ ਛੱਡਣ ਲਈ ਤਿਆਰ ਹਾਂ, ਪਰ ਕੋਈ ਬੋਲੇ ਹੀ ਨਹੀਂ। 40 ਤੋਂ ਵੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਸਮਰਥਨ ਆ ਗਿਆ।
Shiromani Akali Dal ਦੇ ਵਿੱਚ ਸਭ ਅੱਛਾ ਨਹੀਂ ਚੱਲ ਰਿਹਾ। ਕੱਲ ਪੈਰਲਲ ਦੋ ਮੀਟਿੰਗਾਂ ਹੋ ਗਈਆਂ। ਇੱਕ ਤਾਂ ਪ੍ਰਧਾਨਾਂ ਦੀ ਮੀਟਿੰਗ ਸੱਦੀ ਹੋਈ ਸੀਗੀ Sukhbir Badal ਹੋਰਾਂ ਨੇ ਤੇ ਦੂਜੇ ਪਾਸੇ ਜਲੰਧਰ ਦੇ ਵਿੱਚ ਕੁਝ ਅਜਿਹੇ ਸੀਗੇ ਜਿਨ੍ਹਾਂ ਨੇ ਪਹਿਲਾਂ ਵੀ ਸਵਾਲ ਖੜੇ ਕੀਤੇ ਸੀ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋ ਗਏ, ਪਰਮਿੰਦਰ Dhindsa ਹੋ ਗਏ, Bibi Jagir Kaur ਹੋ ਗਏ। ਇਹਨਾਂ ਨੇ ਵੱਖਰੀ ਮੀਟਿੰਗ ਕੀਤੀ ਤੇ ਅਸਤੀਫੇ ਦੇ ਉੱਤੇ ਚਰਚਾ ਛਿੜ ਗਈ ਤੇ ਅੱਜ ਵੀ ਇੱਕ ਮੀਟਿੰਗ ਹੋਣ ਜਾ ਰਹੀ ਹੈ। Sukhbir Badal ਹੋਰਾਂ ਨੇ ਮੀਟਿੰਗ ਸੱਦ ਲਈ ਹੈ ਤੇ ਅੱਜ ਫੈਸਲਾ ਹੋ ਸਕਦਾ ਹੈ ਬਾਗੀ ਧੜੇ ਬਾਰੇ, ਜਿਨ੍ਹਾਂ ਨੇ ਕੱਲ ਵੱਖਰੀ ਆਪਣੀ ਜਾ ਕੇ ਜਿਹੜੀ ਮੀਟਿੰਗ ਕੀਤੀ ਹੈ ਤੇ ਉਹਨਾਂ ਨੇ ਵੀ ਇੱਕ ਫੈਸਲਾ ਕੀਤਾ ਕਿ ਅਸੀਂ Akali Dal ਬਚਾਓ ਲਹਿਰ ਦੀ ਸ਼ੁਰੂਆਤ ਕਰਾਂਗੇ।
ਵੈਸੇ ਕੋਈ ਅੱਜ ਨਹੀਂ ਹੋਇਆ ਧਰਮਿੰਦਰ ਜੀ, Shiromani Akali Dal ਵਿੱਚ ਬਗਾਵਤਾਂ ਹੁੰਦੀਆਂ ਰਹੀਆਂ ਨੇ।
ਹੂੰ
77 'ਚ ਬਗਾਵਤ ਹੋਈ ਸੀ। ਉਸ ਤੋਂ ਬਾਅਦ ਜਦੋਂ ਇਹ ਬਰਨਾਲਾ ਸਾਹਿਬ ਸਰਕਾਰ ਬਣੀ ਆ, ਉਦੋਂ 27 MLA ਸੀ ਬਾਦਲ ਸਾਹਿਬ ਕੋਲੇ, ਬਾਦਲ ਧੜੇ ਦੇ 27 MLA ਉਦੋਂ ਵਾਪਸ ਲੈ ਕੇ ਉਹ ਸਰਕਾਰ ਤੋੜ ਗਏ ਸੀਗੇ ਉਸ ਟਾਈਮ।
ਹੂੰ ਹੂੰ
ਉਸ ਤੋਂ ਬਾਅਦ ਵੀ ਫਿਰ 99 ਵਿੱਚ ਵੀ ਬਗਾਵਤ ਹੋਈ, ਉਦੋਂ ਸਿਮਰਨਜੀਤ ਸਿੰਘ ਮਾਨ ਦਾ ਧੜਾ ਵੱਡਾ ਬਣ ਕੇ ਉੱਭਰਿਆ ਸੀਗਾ ਤੇ ਉਹਨੇ ਜਿੱਤੀਆਂ ਸੀ, MP ਜਿੱਤੇ ਸੀ ਕਾਫੀ ਉਹਦੇ।
ਹੂੰ ਹੂੰ
ਉਸ ਤੋਂ ਬਾਅਦ ਫੇਰ ਬਗਾਵਤਾਂ ਹੋਈਆਂ Shiromani Akali Dal ਦੇ ਵਿੱਚ, ਤੇ ਫਿਰ ਬਗਾਵਤ ਇਹ ਹੋ ਗਈ ਵੀ ਤੁਸੀਂ ਬਾਈਕਾਟ ਕਿਉਂ ਕੀਤਾ Shiromani Akali Dal.
ਹੂੰ
ਨੇ ਚੋਣਾਂ ਦਾ 1992 ਵਿੱਚ ਤੁਸੀਂ ਚੋਣਾਂ ਦਾ ਬਾਈਕਾਟ ਕਿਉਂ ਕੀਤਾ, ਫਿਰ ਬਗਾਵਤ ਹੋਈ। ਫਿਰ ਆਪਣੇ ਤੌਰ ਆਪਣਾ Akali Dal ਨਰੋਲ ਰੂਪ ਵਿੱਚ ਆਇਆ ਪ੍ਰਕਾਸ਼ ਸਿੰਘ ਬਾਦਲ ਦਾ।
ਹੂੰ ਹੂੰ
ਆਪਣੇ Akali Dal ਨਰੋਲ ਰੂਪ ਵਿੱਚ ਬੀਜੇਪੀ ਦੇ ਸਮਰਥਨ ਨਾਲ 1997 ਵਿੱਚ ਬਾਦਲ ਸਾਹਿਬ ਸਰਕਾਰ ਬਣਾਈ। ਉਦੋਂ ਵੀ ਬਗਾਵਤ ਹੋਈ। ਗੁਰਚਰਨ ਸਿੰਘ ਟੌਹੜਾ ਨੇ ਕਹਿਤਾ ਕਿ ਤੁਸੀਂ ਜੀ ਬਾਦਲ ਸਾਹਿਬ ਤੁਸੀਂ ਕੋਈ ਕਾਰਜਕਾਰੀ ਬਣਾ ਲਓ ਪ੍ਰਧਾਨ, ਤੇ ਕਿਉਂਕਿ ਬਾਦਲ ਸਾਹਿਬ ਦੀ ਆਪਣੀ ਪ੍ਰਾਪਰਟੀ ਸੀ ਇਹ ਜਿਹੜਾ Shiromani Akali Dal ਹੈਗਾ, ਤੇ ਉਹਨੇ ਉਹ ਇਹੋ ਜਿਹੀ ਲਹਿਰ ਚਲਾਈ ਕਿ ਟੌਹੜਾ ਸਾਹਿਬ ਪਰਾਂ ਅਲੱਗ ਥਲੱਗ ਹੋ ਗਏ।
ਹੂੰ
ਸੋ ਟੌਹੜਾ ਸਾਹਿਬ ਨੇ ਫਿਰ ਆਪਣਾ ਸਰਬ ਹਿੰਦ Shiromani Akali Dal ਬਣਾ ਲਿਆ ਜੀ। ਸਰਬ ਹਿੰਦ ਬਣਾਉਣ ਤੋਂ ਬਾਅਦ ਫਿਰ ਉਹਦੀ ਵੀ ਗੱਲ ਨਹੀਂ ਬਣੀ, ਫਿਰ ਦੁਬਾਰੇ ਫਿਰ ਏਕਤਾ ਹੋ ਗਈ ਜੀ। ਜਦੋਂ ਜਦੋਂ Shiromani Akali Dal ਦੇ ਵਿੱਚ ਦਫਾੜ ਪਿਆ, ਉਦੋਂ ਉਦੋਂ ਵਿਰੋਧੀ ਪਾਰਟੀਆਂ ਨੂੰ ਖੁਸ਼ੀ ਹੋਈ ਆ, ਜਿੱਤੀਆਂ ਨੇ ਉਹ।
ਹੂੰ
ਤੇ ਉਹ ਹੁਣ ਵੀ ਉਹ ਜਿੱਤੀਆਂ ਆਈਆਂ। 2002 ਵਿੱਚ ਫਿਰ ਕਾਂਗਰਸ ਦੀ ਸਰਕਾਰ ਬਣ ਗਈ ਜਦੋਂ ਬਗਾਵਤ ਹੋਈ ਸੀਗੀ।
ਹੂੰ
ਸਰਬ ਹਿੰਦ ਨੇ ਚੋਣ ਵੱਖਰੀ ਲੜੀ ਸੀਗੀ ਟੌਹੜਾ ਸਾਹਿਬ ਨੇ, ਤੇ ਬਾਦਲ ਸਾਹਿਬ ਨੇ ਵੱਖਰੀ ਲੜੀ ਸੀ, ਹਾਰ ਗਏ ਸੀਗੇ, ਬੜੇ ਬੁਰੀ ਤਰ੍ਹਾਂ ਹਾਰੇ ਸੀਗੇ। ਫੇਰ ਇਕੱਠੇ ਹੋ ਗਏ, ਫਿਰ ਉਹਨਾਂ ਨੇ 2007 ਵਿੱਚ ਸਰਕਾਰ ਬਣਾਈ, ਫਿਰ 2007 ਤੋਂ ਬਾਅਦ 17 ਤੱਕ ਮੈਂ ਸਰਕਾਰ ਰਹੀ ਹੈ ਫਿਰ Shiromani Akali Dal ਦੀ।
ਹੂੰ
ਮੁੜ ਕੇ ਇਹ Sukhbir Badal ਨੂੰ ਮੁੱਖ ਮੰਤਰੀ ਬਣਾਉਣ ਦੀ ਗੱਲ ਚੱਲਦੀ ਰਹੀ, ਨਹੀਂ ਬਣੀ ਗੱਲ, ਤੇ ਹਾਲਾਤ ਇਹ ਬਣੇ ਕਿ Shiromani Akali Dal ਤਿੰਨ ਤੇ ਆ ਕੇ ਟਿਕ ਗਿਆ। ਹੁਣ ਵੀ ਕਹਿੰਦੇ ਨੇ ਜੀ, ਜਿਹੜਾ ਉਹ ਮਲੂਕਾ ਕਹਿੰਦਾ ਕੱਲ ਬਠਿੰਡੇ ਦੇ ਵਿੱਚ, ਸਿਕੰਦਰ ਮਲੂਕਾ ਜੀ ਜਿਹੜਾ ਹੈਗਾ ਜੀ, ਉਹ ਵੀ ਬਾਗੀ ਧੜੇ ਵਿੱਚ ਸੀਗਾ।
ਹੂੰ
ਸਾਡੇ Shiromani Akali Dal ਦੇ ਵਿੱਚ ਸਰਸੇ ਵਾਲੇ ਨੂੰ ਮਾਫ ਕੀਤਾ ਗਿਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਕਹਿੰਦੇ ਸੁਖਬੀਰ ਨੇ ਮਾਫ ਕਰਾਇਆ ਸੀਗਾ। ਤੇ ਇਹ ਗੱਲ ਮਲੂਕਾ ਸਾਹਿਬ ਕਹਿੰਦੇ ਆ ਕਿ ਬਠਿੰਡੇ ਵਿੱਚ ਜਿਨ੍ਹਾਂ ਉੱਤੇ ਬੇਅਦਬੀ ਕਰਨ ਦੇ ਦੋਸ਼ ਲੱਗੇ ਆ, ਬੜੀ ਵੱਡੀ ਗੱਲ ਆ ਇਹ ਮਲੂਕਾ ਸਾਹਿਬ ਨੇ ਕਹੀ ਆ, ਜਿਨ੍ਹਾਂ ਉੱਤੇ ਬੇਅਦਬੀ ਕਰਨ ਦੇ ਦੋਸ਼ ਲੱਗੇ ਆ ਉਹ ਸਰਸੇ ਵਾਲੇ ਨੇ।
ਹੂੰ
ਦੋਸ਼ ਲੱਗੇ ਨੇ, ਕੇਸ ਚੱਲ ਰਹੇ ਨੇ ਅਜੇ ਕਿਸੇ ਨੂੰ ਸਜ਼ਾ ਨਹੀਂ ਹੋਈ, ਇਸ ਕਰਕੇ ਅਸੀਂ ਦੋਸ਼ ਕਹਿੰਦੇ ਆ, ਦੋਸ਼ੀ ਨਹੀਂ ਕਹਿੰਦੇ, ਮੁਲਜ਼ਮ ਕਹਿੰਦੇ ਆ, ਮੁਜਰਮ ਨਹੀਂ ਕਹਿੰਦੇ, ਅਜੇ ਉਹ ਮੁਲਜ਼ਮ ਨੇ। ਤੇ ਉਹਨਾਂ ਨੂੰ ਮਲੂਕਾ ਸਾਹਿਬ ਕਹਿੰਦੇ ਆ ਕਿ ਉਹਨਾਂ ਨੇ ਬਠਿੰਡੇ ਦੇ ਵਿੱਚ Sukhbir Badal ਨੇ ਸਰਸੇ ਵਾਲਿਆਂ ਤੋਂ ਗੱਡ ਕੇ ਮਦਦ ਲਈ ਆ, ਤਾਂ ਜਿੱਤੇ ਨੇ ਉਹ, ਤਾਂ ਜਿੱਤਿਆ ਉਹ। ਆਪਣਾ ਸੰਗਰੂਰ ਵਿੱਚ ਸਰਸੇ ਵਾਲਿਆਂ ਨੇ ਮਦਦ ਕੀਤੀ ਆ ਆਮ ਆਦਮੀ ਪਾਰਟੀ ਦੀ, ਪੰਜਾਬ ਵਿੱਚ ਮਦਦ ਕੀਤੀ ਆ ਮਾਲਵੇ ਵਿੱਚ ਬੀਜੇਪੀ ਦੇ ਸਰਸੇ ਵਾਲਿਆਂ ਨੇ।
ਜੀ।
ਅੱਛਾ, ਤੁਹਾਨੂੰ ਲੱਗਦਾ ਵੀ ਹੈ ਬੀਜੇਪੀ ਜਿੱਤੀ ਹੈ ਨਾ ਕਈ ਹਲਕਿਆਂ ਦੇ ਵਿੱਚ, ਸਰਸੇ ਵਾਲੇ ਉੱਥੇ ਬਹੁਤ ਭੀੜ 'ਚ ਨੇ, ਬਹੁਤ ਇਕੱਠ 'ਚ ਨੇ, ਬੜੀਆਂ ਵੋਟਾਂ ਲੈ ਗਈ ਉਹ। ਸਰਸੇ ਵਾਲਿਆਂ ਨੇ ਵੋਟਾਂ ਪਾਈਆਂ ਉੱਥੇ ਨੂੰ।
ਜੀ।
ਪੰਜਾਬ ਵਿੱਚ ਬੀਜੇਪੀ ਨੂੰ ਸਰਸੇ ਵਾਲਿਆਂ ਨੇ ਵੋਟਾਂ ਪਾਈਆਂ, ਹਰਿਆਣੇ ਵਿੱਚ ਬੀਜੇਪੀ ਨੂੰ ਸਰਸੇ ਵਾਲਿਆਂ ਨੇ ਵੋਟਾਂ ਪਾਈਆਂ, ਐਲਾਨ ਹੋਇਆ ਇਹ ਉਹਨਾਂ ਦਾ। ਬਠਿੰਡੇ ਵਿੱਚ ਵਿਸ਼ੇਸ਼ ਕਰਕੇ Sukhbir Badal ਦੇ ਉੱਪਰ ਇਹ ਦੋਸ਼ ਆ, ਹੁਣ ਉਹ ਜਵਾਬ ਦੇਣਗੇ ਕਿ ਉਹਨਾਂ ਨੇ ਆਪਣੀ ਧਰਮ ਪਤਨੀ ਨੂੰ ਸਰਸੇ ਵਾਲਿਆਂ ਤੋਂ ਵੋਟਾਂ ਲੈ ਕੇ ਜਿਤਾਇਆ। ਇਹ ਦੋਸ਼ ਲੱਗੇ ਜਦੋਂ ਸਰਸੇ ਵਾਲਿਆਂ ਦੇ ਤੇ ਪਹਿਲਾਂ ਵੀ ਐਲਾਨ ਕਰਦੇ ਰਹੇ ਨੇ Shiromani Akali Dal ਦੇ ਪੱਖ ਵਿੱਚ, ਤਾਂ ਹੁਣ ਇੱਕ ਕਟਹਿਰੇ 'ਚ ਹੋਰ ਖੜ ਗਏ Sukhbir Badal ਆ ਕੇ। ਕੀ ਉਹ ਸਰਸੇ ਵਾਲਿਆਂ ਤੋਂ ਮਦਦ ਲੈ ਰਹੇ ਨੇ? ਕੀ ਉਹ ਪੰਥਕ Shiromani Akali Dal ਦੇ ਪ੍ਰਧਾਨ ਨੇ? ਕੀ ਉਹ ਡੇਰਾਵਾਦ ਨੂੰ ਮੰਨਦੇ ਆ? ਕੀ ਉਹ ਇਹਨਾਂ ਦੇਹਧਾਰੀ ਗੁਰੂਆਂ ਦੇ ਸ਼ਰਨਾਂ ਵਿੱਚ ਜਾ ਕੇ ਵੋਟਾਂ ਵਾਸਤੇ ਕੁਝ ਵੀ ਕਰ ਸਕਦੇ ਆ? ਕੱਲ Sukhbir Badal ਕਹਿੰਦੇ ਆ ਕਿ Shiromani Akali Dal ਨੇ ਅਸੀਂ ਆਪਣੇ ਪਰਿਵਾਰ ਨੂੰ ਤਾਂ ਕਦੇ ਰੱਖਿਆ ਨਹੀਂ ਸਾਹਮਣੇ। Sukhbir Badal ਕੱਲ ਬਿਆਨ ਦਿੰਦੇ ਆ, ਅਸੀਂ ਤਾਂ ਆਪਣੇ ਪਰਿਵਾਰ ਨੂੰ ਕਦੇ ਸਾਹਮਣੇ ਰੱਖਿਆ ਹੀ ਨਹੀਂਗਾ। ਪਰ ਇਹ ਕਿਵੇਂ ਹੋ ਸਕਦਾ ਕਿ ਪਰਿਵਾਰ ਨੂੰ ਸਾਹਮਣੇ ਨਹੀਂ ਰੱਖਿਆ? ਜਿਹੜੇ ਐਡੇ ਐਡੇ ਹੋਟਲ ਤੁਸੀਂ ਖੜੇ ਕੀਤੇ ਆ, ਟਰਾਂਸਪੋਰਟ ਖੜਾ ਕੀਤਾ ਤੁਸੀਂ, ਉਹ ਤੁਹਾਡਾ ਪਰਿਵਾਰ ਨਹੀਂ ਹੈਗਾ? ਫਿਰ ਕਹਿੰਦੇ ਬਿਜ਼ਨਸ ਸਾਡਾ ਬਿਜ਼ਨਸ ਆ ਜੀ, ਬਿਜ਼ਨਸ ਹੈਗਾ ਜੀ। ਤੁਹਾਡੀਆਂ ਸਰਕਾਰਾਂ ਵੇਲੇ ਕਿਉਂ ਵਧਿਆ ਫੁੱਲਿਆ ਬਿਜ਼ਨਸ ਫਿਰ ਇਹ? ਵੈਸੇ ਕਿਉਂ ਨਹੀਂ ਵਧਦਾ ਫੁੱਲਦਾ ਬਿਜ਼ਨਸ ਇਹ? ਜਦੋਂ ਤੁਹਾਡੀ ਸਰਕਾਰ ਹੁੰਦੀ ਉਦੋਂ ਵਧਦਾ ਫੁੱਲਦਾ। ਕੱਲ ਦਾ ਦਿਨ Shiromani Akali Dal ਬਾਦਲ ਲਈ ਮੰਦਭਾਗਾ ਦਿਨ ਸੀਗਾ। ਕੱਲ ਚੰਡੀਗੜ੍ਹ ਵਿੱਚ ਮੀਟਿੰਗ ਚੱਲ ਰਹੀ ਆ, ਕਹਿੰਦੇ 113 ਹਲਕਾ ਇੰਚਾਰਜਾਂ ਦੇ ਵਿੱਚੋਂ 96 ਹਲਕਾ ਇੰਚਾਰਜ ਉੱਥੇ ਸੀਗੇ, ਮੌਜੂਦ ਸੀਗੇ Sukhbir Badal ਦੇ ਨਾਲ। ਠੀਕ ਹੈ ਜੀ। ਜ਼ਿਲ੍ਹਾ ਪ੍ਰਧਾਨਾਂ ਦੇ ਵਿੱਚੋਂ 3 ਜ਼ਿਲ੍ਹਾ ਪ੍ਰਧਾਨ ਸਿਰਫ ਦੂਜੀ ਪਾਰਟੀ ਨਾਲ ਸੀਗੇ, ਬਾਕੀ ਸਾਰੇ ਉਹਨਾਂ ਨਾਲ ਸੀਗੇ ਸਾਡੇ। ਭੁੰਦੜ ਸਾਹਿਬ ਕਹਿੰਦੇ ਆ ਸਿਰਫ 1% ਲੋਕ ਗਏ ਨੇ ਉੱਧਰ, ਸਿਰਫ 1% ਲੋਕ, 99% ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ Shiromani Akali Dal ਨੇ ਨਾਲ ਨੇ, ਉਹ 1% ਨੇ ਭੁੰਦੜ ਸਾਹਿਬ ਕਹਿੰਦੇ ਆ। ਇਹਨਾਂ 1% ਨਾਲ ਕਹਿੰਦੇ ਕੋਈ ਫਰਕ ਨਹੀਂ ਪੈਣ ਲੱਗਿਆ, ਪਹਿਲਾਂ ਬਗਾਵਤਾਂ ਹੁੰਦੀਆਂ ਰਹੀਆਂ ਨੇ। Sukhbir Badal ਨੇ ਤਾਂ ਕਹਿੰਦੇ ਕਹਿਤਾ ਸੀਗਾ, ਚੀਮਾ ਸਾਹਿਬ ਕਹਿੰਦੇ ਆ, ਦਲਜੀਤ ਸਿੰਘ ਚੀਮਾ ਸਾਹਿਬ ਕਹਿੰਦੇ ਆ, Sukhbir Badal ਨੇ ਤਾਂ ਕਹਿਤਾ ਸੀਗਾ ਕਿ ਜੀ ਮੈਂ ਪ੍ਰਧਾਨਗੀ ਛੱਡਣ ਲਈ ਤਿਆਰ ਹਾਂ, ਪਰ ਕੋਈ ਬੋਲੇ ਹੀ ਨਹੀਂ। ਮੈਂ ਵੀ ਗੱਲ ਤੁਹਾਨੂੰ ਆਖੀ ਸੀ ਕਿ ਜਿਹੜੀ ਕੋਰ ਕਮੇਟੀ ਦੇ ਵਿੱਚ ਚੁੱਪ ਰਹੀ ਆ ਨਾ, ਉਹਦੇ ਪਿੱਛੇ ਬੜੇ ਵੱਡੇ ਕਾਰਨ ਆ ਸਾਹਮਣੇ ਆ। ਮੈਂ ਤੁਹਾਨੂੰ ਕਹਿਤਾ ਸੀ ਪਹਿਲਾਂ ਕਿ Shiromani Akali Dal ਵਿੱਚ ਬੜਾ ਵੱਡਾ ਭੁਚਾਲ ਆਉਣ ਵਾਲਾ। ਇੱਥੇ ਕਿਹਾ ਸੀ ਤੁਹਾਨੂੰ ਮੈਂ, ਇਸੇ ਮੰਚ ਤੋਂ ਕਿਹਾ ਸੀ ਕਿ Shiromani Akali Dal ਵਿੱਚ ਬਹੁਤ ਵੱਡਾ ਭੁਚਾਲ ਆਉਣ ਵਾਲਾ। ਮੇਰੀ ਗੱਲਾਂ ਨੂੰ ਲੈ ਕੇ ਕਈ ਤੌਖਲੇ 'ਚ ਪੈ ਗਏ ਸੀ, ਕਿਵੇਂ ਕਹਿਤਾ Shiromani Akali Dal ਤਾਂ ਬੋਲਦਾ ਤੱਕ ਨਹੀਂ ਕੋਈ, Sukhbir Badal ਦੇ ਖਿਲਾਫ ਕੋਈ ਬੋਲਦਾ ਤੱਕ ਨਹੀਂ। ਮੈਂ ਤੁਹਾਨੂੰ ਆਖੀ ਸੀ ਗੱਲ ਇਹ। ਚਰਨਜੀਤ ਬਰਾੜ ਮੈਨੂੰ ਕਹਿੰਦਾ ਕਿਵੇਂ ਕਿੱਦਾਂ ਸਾਹਿਬ ਹੋ ਜਾਊਗਾ ਇਹ, ਕੌਣ ਲੋਕ ਨੇ? ਬਰਾੜ ਸਾਹਿਬ ਕਹਿੰਦੇ ਮੈਨੂੰ ਕੌਣ ਲੋਕ ਨੇ ਜਿਹੜੇ ਬਗਾਵਤ ਕਰਨਗੇ?
ਹੂੰ
ਮੈਂ ਤੁਹਾਡੇ ਸਾਹਮਣੇ ਬਗਾਵਤ ਵਾਲੇ ਬੰਦੇ ਆ ਜਾਣਗੇ। ਮੈਂ ਉਹਨੂੰ ਇਹ ਨਹੀਂ ਕਿਹਾ, ਕਹਿਣ ਲੱਗਿਆ ਸੀ ਵੀ ਤੁਸੀਂ ਵੀ ਹੋਵੋਗੇ ਵਿੱਚ, ਮੈਂ ਉਹਨੂੰ ਕਹੀ ਨਹੀਂ ਗੱਲ ਇਹ।
ਹੂੰ
ਕੱਲ ਬਰਾੜ ਸਾਹਿਬ ਵੀ ਨਜ਼ਰ ਆਏ ਉੱਥੇ ਬੈਠੇ, ਚਰਨਜੀਤ ਸਿੰਘ ਬਰਾੜ ਵੀ ਬਾਗੀਆਂ 'ਚ ਬੈਠੇ ਸੀਗੇ। ਜਿਹੜੇ ਮੈਂ ਕਹਿੰਦਾ ਸੀਗਾ Sukhbir Badal ਨੂੰ, ਕਹਿੰਦਾ ਸੀ, 5-7 ਵਾਰ ਕਹਿ ਲੈਣਾ ਮੈਂ ਇਹ ਕਹਿੰਦਾ ਸੀ ਕਿ ਬਾਦਲ ਸਾਹਿਬ ਤੁਹਾਡੇ ਸੱਜੇ ਖੱਬੇ ਬੈਠੇ ਹੋਏ ਬੰਦਿਆਂ ਦੀ ਸਲਾਹ ਨਾ ਲਓ, ਜਾਂ ਤੁਹਾਡੇ ਅੱਜ ਇਹ ਹਾਲਾਤ ਨੇ। ਅੱਜ ਪ੍ਰੋਫੈਸਰ ਪ੍ਰੇਮ ਸਿੰਘ Chandumajra, ਅੱਜ ਸੁਰਜੀਤ ਸਿੰਘ ਰੱਖੜਾ, ਅੱਜ Bibi Jagir Kaur, ਅੱਜ Parminder Singh Dhindsa, ਅੱਜ ਸੁਖਦੇਵ ਸਿੰਘ ਢੀਂਡਸਾ, ਜਥੇਦਾਰ ਸੇਵਾ ਸਿੰਘ ਉਮੈਦਪੁਰ, ਗੁਰਪ੍ਰਤਾਪ ਸਿੰਘ ਬਡਾਲਾ, ਸੁੱਚਾ ਸਿੰਘ ਛੋਟੇਪੁਰ, ਬੀਬੀ ਕਿਰਨਜੀਤ ਕੌਰ। ਕਮਾਲ ਦੀ ਗੱਲ ਆ, ਬੀਬੀ ਕਿਰਨਜੀਤ ਕੌਰ, ਮੈਂ ਉਹ ਬੀਬੀ ਦੀ ਲਿਆਕਤ ਨੂੰ ਸਲੂਟ ਕਰਦਾ ਹੁੰਦਾ। ਬਹੁਤ ਬਹੁਤ ਬੀਬੀ ਸਿਆਣੀ ਸਮਝਦਾਰ ਬੀਬੀ ਹੈ ਤੇ ਗੱਲਾਂ ਪਾਏਦਾਰ ਕਰਦੀ ਆ। ਬੀਬੀ ਪਰਮਜੀਤ ਕੌਰ ਲਾਂਡਰਾਂ, ਜਿਹੜੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵੀ ਰਹੀ ਆ, ਉਹ Bibi Jagir Kaur, ਤਿੰਨ ਬੀਬੀਆਂ ਆ ਗਈਆਂ। 40 ਤੋਂ ਵੱਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਸਮਰਥਨ ਆ ਗਿਆ। ਠੀਕ ਹੈ ਜੀ, 40 ਤੋਂ ਵੱਧ। ਸੋ ਇਹ ਤੇ ਜ਼ਿਲ੍ਹਾ ਪ੍ਰਧਾਨ ਤੇ ਵੱਡੇ ਆਗੂ ਉੱਥੇ ਜਲੰਧਰ ਦੇ ਵਿੱਚ ਮੀਟਿੰਗ ਕਰਦੇ ਦੇਖੇ ਗਏ ਤੇ Sukhbir Badal ਨੂੰ ਕਹਿ ਤਾ ਕਿ ਤੁਸੀਂ ਤਿਆਗ ਕਰੋ, ਅਸਤੀਫਾ ਦੇ ਦਿਓ। ਨਾਲ ਹੀ ਕਹਿ ਤਾ ਕਿ ਅਸੀਂ 1 ਜੁਲਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋਵਾਂਗੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾ ਕੇ ਬੇਨਤੀ ਕਰਾਂਗੇ, ਸੱਚੇ ਪਾਤਸ਼ਾਹ ਅਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ ਅਸੀਂ ਚੁੱਪ ਰਹੇ, ਜਦੋਂ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਲਾਪਤਾ ਹੋ ਗਏ ਸੀ ਅਸੀਂ ਚੁੱਪ ਰਹੇ, ਜਦੋਂ ਸਿੰਘਾਂ ਉੱਤੇ ਧਰਨੇ ਉੱਤੇ ਗੋਲੀਆਂ ਵੱਜ ਰਹੀਆਂ ਸੀਗੀਆਂ ਅਸੀਂ ਚੁੱਪ ਰਹੇ, ਜਦੋਂ ਸਰਸੇ ਵਾਲੇ ਨੂੰ ਮਾਫ ਕੀਤਾ ਜਾ ਰਿਹਾ ਸੀ ਅਸੀਂ ਚੁੱਪ ਰਹੇ, ਜਦੋਂ ਸਿੱਖੀ ਦੇ ਅਸਲੀ ਧਾਰਨਾਵਾਂ ਖਤਮ ਹੋ ਰਹੀਆਂ ਸੀ ਅਸੀਂ ਚੁੱਪ ਰਹੇ, ਜਦੋਂ ਸਿੱਖ ਸਿਧਾਂਤਾਂ ਦੇ ਸੱਟ ਵੱਜ ਰਹੀ ਸੀ ਅਸੀਂ ਚੁੱਪ ਰਹੇ, ਅਸੀਂ ਚੁੱਪ ਰਹੇ, ਅਸੀਂ ਚੁੱਪ ਰਹੇ।
ਹੂੰ
ਜਿਹੜਾ ਬੰਦਾ ਗੁਨਾਹ ਕਰ ਰਿਹਾ ਹੁੰਦਾ, ਜੇ ਗੁਨਾਹ ਕਰਨ ਵਾਲੇ ਨੂੰ ਰੋਕਿਆ ਨਾ ਜਾਵੇ ਨਾ, ਚੁੱਪ ਰਹਿਣ ਵਾਲਾ ਬੰਦਾ ਵੀ ਗੁਨਾਹਗਾਰ ਹੁੰਦਾ। ਜਿਵੇਂ ਕੋਈ ਬੰਦਾ ਜਾ ਰਿਹਾ, ਅੰਨ੍ਹਾ ਹੈ ਅੱਖਾਂ ਤੋਂ ਤੇ ਲੰਘਿਆ ਜਾ ਰਿਹਾ, ਅੱਗੇ ਅੱਗੇ ਖੂਹ ਆ ਜਾਂਦਾ, ਕੋਲ ਬੰਦਾ ਖੜਾ ਇੱਕ, ਉਹ ਬੰਦਾ ਉਹਨੂੰ ਰੋਕਦਾ ਨਹੀਂ ਤੇ ਉਹ ਖੂਹ 'ਚ ਗਿਰ ਜਾਂਦਾ ਤੇ ਪਾਪੀ ਆ ਉਹ, ਪਾਪਾਂ ਦਾ।
ਜੀ। ਹੂੰ
ਜਿਹੜਾ ਬੰਦਾ ਨਾਲ ਖੜਾ ਰੋਕ ਨਹੀਂ ਰਿਹਾ ਉਹਨੂੰ ਖੂਹ 'ਚ ਗਿਰਨ ਤੋਂ, ਜਿਹੜਾ ਬੰਦਾ ਖੂਹ ਤੋਂ ਗਿਰਨ ਤੋਂ ਰੋਕ ਨਹੀਂ ਰਿਹਾ ਉਹ ਬੰਦਾ ਵੀ ਨਾਲ ਪਾਪੀ ਆ, ਉਹ ਗਿਰ ਗਿਆ ਖੂਹ 'ਚ।
ਹੂੰ ਜੀ
ਜਿਹੜਾ ਬੰਦਾ ਕੋਲ ਖੜਾ ਕਹਿ ਦੇ ਭਾਈ ਗੱਲ ਸੁਣ, ਅੱਗੇ ਖੂਹ ਆ, ਦੇਖੀ ਕਿਤੇ ਗਿਰ ਨਾ ਜਾਈਂ, ਦੇਖੀ ਕਿਤੇ ਗਿਰ ਨਾ ਜਾਈਂ, ਅੱਗੇ ਖੂਹ ਆ।
ਸੱਜੇ ਖੱਬੇ ਹੋ ਜਾਂਦੇ, ਪਿੱਛੇ ਮੁੜਿਆ ਬਚ ਗਿਆ ਤਾਂ ਤੁਸੀਂ, ਜੇਕਰ ਉਹ ਫੇਰ ਵੀ ਤੁਹਾਡੀ ਗੱਲ ਮੰਨਦਾ ਨਹੀਂਗਾ, ਜੇ ਤੁਹਾਡੀ ਫੇਰ ਵੀ ਗੱਲ ਉਹ ਮੰਨਦਾ ਨਹੀਂ ਤਾਂ ਤੁਹਾਡਾ ਦੋਸ਼ ਖਤਮ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।